ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਜੀ ਅਨੰਦਪੁਰ ਸਾਹਿਬ ਦੇ ਇੱਕ ਪ- ਪਵਿੱਤਰ ਤੇ ਪੁਰਾਤਨ ਸਥਾਨ, ਗੁਰਦੁਆਰਾ ਜੋ ਤਪ ਸਥਾਨ ਹੈ ਭਾਈ ਜੈਤਾ ਜੀ। ਭਾਈ ਜੈਤਾ ਜੀ ਉਹ ਜਿਹੜੇ ਗੁਰੂ ਮਹਾਰਾਜ ਦੇ ਸੀਸ ਨੂੰ ਲੈ ਕੇ, ਗੁਰੂ ਤੇਗ ਬਹਾਦਰ ਜੀ ਦੇ ਸੀਸ ਨੂੰ ਲੈ ਕੇ ਦਿੱਲੀ ਤੋਂ ਅਨੰਦਪੁਰ ਸਾਹਿਬ ਪਹੁੰਚੇ ਸੀਗੇ। ਕੀਰਤਪੁਰ ਸਾਹਿਬ ਪਹਿਲੇ, ਭਵਾਨਗੜ੍ਹ, ਫਿਰ ਉਸ ਤੋਂ ਬਾਅਦ ਅਨੰਦਪੁਰ ਸਾਹਿਬ। ਉਹ ਭਾਈ ਜੈਤਾ ਜੀ ਤੇ ਬਾਬਾ ਜੀਵਨ ਸਿੰਘ ਜੀ, ਇਹਨਾਂ ਦਾ ਤਪ ਸਥਾਨ। ਆਜੋ ਤੁਹਾਨੂੰ ਕਰਾਈਏ ਫਿਰ ਦਰਸ਼ਨ ਤੇ ਬਾਕੀ ਕਰਦੇ ਹਾਂ ਗੱਲਬਾਤ। ਤੇ ਨਾਲ ਹੀ ਉੱਥੇ ਮੌਜੂਦ ਹੈ ਗੁਰਦੁਆਰਾ ਸਾਹਿਬ 'ਚ, ਜੋ ਕਿ ਜੋ ਅਨੰਦਪੁਰ ਸਾਹਿਬ ਦਾ ਹੇਠਲਾ ਅ, ਹਿੱਸਾ ਹੈ ਸ਼ਹੀਦੀ ਬਾਗ ਵਾਲੀ ਸਾਈਡ ਦਾ, ਉਸ ਤੋਂ ਅੱਗੇ ਪ- ਪੌੜੀਆਂ ਚੜ੍ਹਦੀਆਂ ਹੈ ਉੱਪਰ ਨੂੰ, ਚੁਰਾਸੀ ਪੌੜੀਆਂ ਗੁਰੂ ਸਾਹਿਬ ਦੇ ਵੇਲੇ ਦੀਆਂ, ਉਹਦੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਆਜੋ। ਇਹ ਲਿਖਿਆ ਹੋਇਆ ਜੀ ਚੁਰਾਸੀ ਪੌੜੀਆਂ ਗੁਰੂ ਸਾਹਿਬ ਦੇ ਵੇਲੇ ਦੀਆਂ, ਜਦੋਂ ਗੁਰੂ ਮਹਾਰਾਜ ਇੱਥੇ ਤੇ ਦੇ ਛੋਟੇ ਸਾਹਿਬਜ਼ਾਦੇ ਉਹ ਰਿਹਾ ਕਰਦੇ ਸੀ, ਚਾਰੋਂ ਹੀ ਸਾਹਿਬਜ਼ਾਦੇ, ਗੁਰੂ ਮਹਾਰਾਜ ਤੇ ਉਹਨਾਂ ਦੇ ਪਰਿਵਾਰ। ਤੇ ਇਹ ਆਨੰਦਗੜ੍ਹ ਨਾਲ ਰਿਲੇਟਡ ਹੈ ਬਿਲਕੁਲ। ਇਸ ਸਾਈਡ ਆ ਜਾਓ ਤਾਂ ਇਹ ਆਨੰਦਗੜ੍ਹ ਸਾਹਿਬ ਜੋ ਗੁਰਦੁਆਰਾ ਉਹ ਸ਼ੁਰੂ ਹੋ ਗਿਆ। ਤੇ ਆਪਾਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਥੱਲੇ ਵਾਲੀ ਸਾਈਡ ਤੋਂ ਵੀ ਇਹ ਆਨੰਦਗੜ੍ਹ ਸਾਹਿਬ ਦਾ ਇੱਕ ਪਾਸਾ ਜੋ ਕਿਲ੍ਹਾ ਹੈ ਮਹਾਰਾਜ ਦਾ, ਇਹ ਉਹਦਾ ਇੱਕ ਪਾਸਾ। ਤੇ ਇਹ ਨੇ ਉਹ ਚੁਰਾਸੀ ਪੌੜੀਆਂ ਜਿਹਦੇ ਹੁਣ ਆਪਾਂ ਤੁਹਾਨੂੰ ਕਰਾਵਾਂਗੇ ਦਰਸ਼ਨ, ਜੋ ਕਿ ਪੁਰਾਤਨ ਉਸੇ ਸਮੇਂ ਦੀਆਂ, ਜਦੋਂ ਗੁਰੂ ਮਹਾਰਾਜ ਤੇ ਉਹਨਾਂ ਦਾ ਪਰਿਵਾਰ ਇੱਥੇ ਰਹਿੰਦਾ ਸੀਗਾ। ਤੇ ਭਾਈ ਜੈਤਾ ਜੀ ਦਾ ਤਪ ਸਥਾਨ ਹੈ ਉਹ ਨਾਲ, ਉੱਥੋਂ ਹੀ ਮਹਾਰਾਜ ਤੇ ਸਾਹਿਬਜ਼ਾਦੇ ਅਕਸਰ ਉੱਪਰ ਚੜ੍ਹਿਆ ਤੇ ਉਤਰਿਆ ਕਰਦੇ ਸਨ। ਆਜੋ ਸ਼ੁਰੂ ਚ ਤੁਹਾਨੂੰ ਪਹਿਲਾਂ ਦਿਖਾਈਏ ਪੌੜੀਆਂ, ਫਿਰ ਕਰਾਈਏ ਦਰਸ਼ਨ ਗੁਰਦੁਆਰਾ ਸਾਹਿਬ ਦੇ ਤਪ ਸਥਾਨ ਦੇ। ਉਸ ਤੋਂ ਬਾਅਦ ਚ ਤੁਹਾਨੂੰ ਕਰਦੇ ਹਾਂ ਅੱਗੇ ਗੱਲਬਾਤ। ਇਹ ਮੈਂ ਹਿੱਸਾ ਪਹਿਲੇ ਤੁਹਾਨੂੰ ਦਿਖਾਇਆ ਜਿਹੜਾ, ਇਹ ਹੈ ਆਨੰਦਗੜ੍ਹ ਸਾਹਿਬ ਦਾ। ਤੇ ਇਹ ਆਨੰਦਗੜ੍ਹ ਸਾਹਿਬ ਜਿੱਦਾਂ ਆਪਾਂ ਮੋਸਟਲੀ ਆਉਂਦੇ ਹਾਂ ਤਾਂ ਉੱਪਰ ਉੱਪਰ ਆਨੰਦਗੜ੍ਹ ਸਾਹਿਬ ਹੋ ਗਿਆ ਇਹ ਆ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਬਾਉਲੀ ਸਾਹਿਬ ਹੋ ਗਿਆ, ਉੱਥੇ ਮੱਥਾ ਟੇਕ ਕੇ ਅਕਸਰ ਸੰਗਤ ਜਿਹੜੀ ਨਿਕਲ ਜਾਂਦੀ ਹੈ। ਇਹ ਜੋ ਮੈਂ ਤੁਹਾਨੂੰ ਚੁਰਾਸੀ ਪੌੜੀਆਂ ਇਹ ਹੈਗੀਆਂ ਅਨੰਦਪੁਰ ਸਾਹਿਬ ਦੇ ਜੋ ਵਿੱਚ ਬਾਜ਼ਾਰ ਹੈ ਨੀਚੇ ਵਾਲਾ ਸਾਈਡ, ਜਿਹਨੂੰ ਨਵੀਂ ਵਾਦੀ ਕਹਿੰਦੇ ਆ, ਨਵੀਂ ਵਾਦੀ ਤੋਂ ਉੱਪਰ ਨੂੰ ਚੜ੍ਹਦੀਆਂ ਪੌੜੀਆਂ, ਇਹ ਉਹ ਪੌੜੀਆਂ ਨੇ। ਤੇ ਇਹ ਸਾਹਮਣੇ ਆਨੰਦਗੜ੍ਹ ਸਾਹਿਬ ਜੋ ਕਿਲ੍ਹਾ, ਇਹਦੇ ਬਾਰੇ ਸਾਰੇ ਹੀ ਸੰਗਤ ਜਾਣਦੀ ਹੈ। ਇਹਦਾ ਵੀ ਤੁਹਾਨੂੰ ਇਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਅਗਲਾ ਵਲੋਗ ਇਹਦਾ ਤੁਹਾਨੂੰ ਦਿਖਾਵਾਂਗੇ, ਵਿਸਤਾਰ ਪੂਰਵਕ ਦੱਸਾਂਗੇ ਇਹਦਾ। ਇਹ ਆਨੰਦਗੜ੍ਹ ਸਾਹਿਬ ਦਾ ਉਹ ਕਿਲ੍ਹਾ ਜਿਹੜਾ ਗੁਰੂ ਮਹਾਰਾਜ ਦਾ ਮੇਨ ਸੀਗਾ ਕਿਲ੍ਹਾ, ਗੁਰੂ ਮਹਾਰਾਜ ਦਾ ਘਰ। ਤੇ ਇਹ ਗੁਰਦੁਆਰਾ ਸਾਹਿਬ ਤੇ ਸਾਹਮਣੇ ਹੈ ਜੀ ਉਹ ਤਪ ਸਥਾਨ ਜਿਹਨੂੰ ਹੈ ਚੁਰਾਸੀ ਪੌੜੀਆਂ, ਜਿੱਥੋਂ ਸੀਗਾ ਆਉਣ ਜਾਣ ਗੁਰੂ ਮਹਾਰਾਜ ਦਾ ਤੇ ਸਾਰੇ ਹੀ ਪਰਿਵਾਰ ਉੱਥੋਂ ਲੰਘਿਆ ਵਿਚਰਿਆ ਕਰਦਾ ਸੀਗਾ। ਤੇ ਇਹ ਮੈਂ ਤੁਹਾਨੂੰ ਇੱਧਰ ਦਿਖਾ ਇੱਕ ਵਾਰ ਝਾਤ ਮਰਾਉਣ ਲਈ, ਦਿਖਾਉਣ ਲਈ ਕਿ ਹਾਂ ਇਹ ਉਹ ਏਰੀਆ ਹੈ ਜੋ ਆਨੰਦਗੜ੍ਹ ਸਾਹਿਬ ਤੋਂ ਬੈਕ ਸਾਈਡ ਹੈ। ਆਨੰਦਗੜ੍ਹ ਦਾ ਤੁਹਾਨੂੰ ਉੱਧਰ ਦੱਸਿਆ, ਮੇਨ ਫਰੰਟ ਅੱਗੇ ਇਹ ਇਹਦਾ ਆਨੰਦਗੜ੍ਹ ਸਾਹਿਬ ਦਾ ਇੱਕ ਹਿੱਸਾ। ਇਹ ਦੇਖ ਲਓ, ਇਹ ਆਨੰਦਗੜ੍ਹ ਸਾਹਿਬ ਦਾ ਹਿੱਸਾ ਆ, ਕੇਸਗੜ੍ਹ ਸਾਹਿਬ ਵਾਲਾ।
ਆ ਜੋ ਚਲੀਏ ਅੱਗੇ ਤੇ ਦੱਸੀਏ ਤੁਹਾਨੂੰ।
ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਤੋਂ ਲੈ ਕੇ ਆਏ ਸੀ। ਇਹ ਉਹ ਤਪ ਸਥਾਨ ਤੇ ਆਜੋ ਨਾਲ ਹੀ ਤੁਹਾਨੂੰ ਦਿਖਾਉਂਦੇ ਆ ਉਹ ਪੌੜੀਆਂ ਥੱਲੇ ਤੋਂ, ਤੇ ਉਸ ਤੋਂ ਬਾਅਦ ਕਰਾਵਾਂਗੇ ਦਰਸ਼ਨ। ਬਣੇ ਰਹੋ।
ਹਾਂਜੀ, ਕਰੋ ਦਰਸ਼ਨ। ਇਹ ਨੇ ਜੀ ਉਹ ਪਾਵਨ ਪਵਿੱਤਰ ਚੁਰਾਸੀ ਪੌੜੀਆਂ ਜੋ ਕਿ ਸਿੱਧੀਆਂ ਜੋੜਦੀਆਂ ਉੱਪਰ ਆਨੰਦਗੜ੍ਹ ਸਾਹਿਬ ਨੂੰ ਤੇ ਭਾਈ ਜੈਤਾ ਜੀ ਦੇ ਤਪ ਅਸਥਾਨ ਨੂੰ। ਇਹ ਨੇ ਉਹ ਪੌੜੀਆਂ ਜਿਨ੍ਹਾਂ ਰਾਹੀਂ ਗੁਰੂ ਮਹਾਰਾਜ ਵੀ ਕਦੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਹਨਾਂ ਪੌੜੀਆਂ ਤੋਂ ਆਇਆ ਜਾਇਆ ਕਰਦੇ ਸਨ। ਤੇ ਦਰਸ਼ਨ ਕਰੋ ਤੁਸੀਂ, ਪੁਰਾਤਨ ਇਹ ਜਿਉਂਦੇ ਤਿਉਂ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ, ਪੱਥਰਾਂ ਦੀ ਉਹ ਘੜੀਆਂ ਹੋਈਆਂ ਇਹ ਪੌੜੀਆਂ ਨੇ ਜੀ। ਤੇ ਮਾੜਾ ਮੋਟੇ ਦੀ ਥੋੜ੍ਹੀ ਸਾਂਭ ਸੰਭਾਲ ਲਈ ਜ਼ਰੂਰੀ ਦੀ ਪੈਚਿੰਗ ਵਗੈਰਾ ਕੀਤੀ ਵੀ ਹੈ, ਲੇਕਿਨ ਹੈ ਇਹ ਉਵੇਂ ਹੀ ਪੁਰਾਤਨ। ਤੇ ਆਹ ਆਲਾ ਦੁਆਲਾ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਇੱਕੋ ਇੱਕ ਅਨੰਦਪੁਰ ਸਾਹਿਬ 'ਚ ਸਥਾਨ ਹੈ ਜਿਹੜਾ ਤੁਹਾਨੂੰ ਕੱਚਾ ਇੱਦਾਂ ਪਹਾੜੀ ਨੁਮਾ ਦਿਖਦਾ ਹੈ, ਜਿਵੇਂ ਕਿ ਕਦੇ ਕੇਸਗੜ੍ਹ ਸਾਹਿਬ ਹੋਇਆ ਕਰਦਾ ਸੀਗਾ ਉੱਚੀ ਟਿੱਬੀ 'ਤੇ। ਤੇ ਉਵੇਂ ਹੀ ਇਹ ਇੱਕ ਕੱਚਾ ਤੁਹਾਨੂੰ ਦਿਖ ਰਿਹਾ ਆਲਾ ਦੁਆਲਾ ਜੋ ਛੋਟੀ ਇੱਕ ਪਹਾੜੀ ਹੈ। ਇਹ ਨੇ ਉਹ ਪੂਰੀਆਂ ਚੁਰਾਸੀ ਪੌੜੀਆਂ। ਉਸ ਤੋਂ ਬਾਅਦ ਹੈ ਇੱਧਰ ਅੱਗੇ ਪੁਰਾਤਨ ਭਾਈ ਜੈਤਾ ਜੀ, ਜੋ ਕਿ ਜਦੋਂ ਮਹਾਰਾਜ ਦਾ ਸੀਸ ਲੈ ਕੇ ਦਿੱਲੀ ਤੋਂ ਆਏ ਸੀ, ਫਿਰ ਗੁਰੂ ਮਹਾਰਾਜ ਨੇ ਉਹਨਾਂ ਨੂੰ ਆਪਣੇ ਕਲਾਵੇ 'ਚ ਲੈ ਕੇ ਰੰਗਰੇਟੇ ਗੁਰੂ ਕੇ ਬੇਟੇ ਨਾਂ ਨਾਲ ਉਹਨਾਂ ਨੂੰ ਸੰਬੋਧਨ ਕੀਤਾ ਅਤੇ ਆਪਣੇ ਉਸ ਤੋਂ ਬਾਅਦ 'ਚ ਗੁਰੂ ਮਹਾਰਾਜ ਨੇ ਜੋ ਕਿ ਖਾਲਸੇ ਦੀਆਂ ਫੌਜਾਂ ਤਿਆਰ ਕਰਨ ਲਈ ਪਹਿਲਾਂ ਤਾਂ ਭਾਈ ਜੈਤਾ ਜੀ ਨੂੰ ਜਰਨੈਲ ਥਾਪਿਆ ਅਤੇ ਫਿਰ ਉਹਨਾਂ ਨੇ ਜੋ ਪੰਜ ਕਿਲ੍ਹੇ ਬਣਵਾਏ। ਇਹ ਉਹਨਾਂ ਤੋਂ ਵੀ ਇੱਕ ਪੁਰਾਤਨ ਉਹਨਾਂ ਦਾ ਅਸਥਾਨ ਹੈ ਜੀ ਭਾਈ ਜੈਤਾ ਜੀ ਦਾ, ਜਿਨ੍ਹਾਂ ਨੂੰ ਕਿ ਗੁਰੂ ਤੇਗ ਬਹਾਦਰ ਮਹਾਰਾਜ ਨਾਲ ਜਦੋਂ ਮਹਾਰਾਜ ਸੀਸ ਦੇਣ ਗਏ ਹੈ, ਉਹ ਭਾਈ ਜੈਤਾ ਜੀ ਨਾਲ ਸੀ। ਇਹ ਸਾਹਮਣੇ ਇੱਕ ਪੁਰਾਤਨ ਤਸਵੀਰ ਹੈ ਜੀ ਸਾਹਮਣੇ ਤਪ ਸਥਾਨ ਦੀ, ਇਸੇ ਸਥਾਨ ਦੀ। ਹੁਣ ਥੋੜ੍ਹਾ ਜਿਹਾ ਇਹਦੀ ਰੈਨੋਵੇਸ਼ਨ ਵਗੈਰਾ ਕੀਤੀ ਹੋਈ ਹੈ ਅਤੇ ਇਹ ਸਾਹਮਣੇ ਇਤਿਹਾਸ ਲੱਗਿਆ ਹੋਇਆ। ਇਹਦੇ 'ਚ ਬਾਖੂਬੀ ਇਹਨਾਂ ਨੇ ਬਹੁਤ ਚੰਗੀ ਤਰ੍ਹਾਂ ਇਕੱਲੀ ਇਕੱਲੀ ਚੀਜ਼ ਦਾ ਜੋ ਕਿ ਵਰਣਨ ਕੀਤਾ ਵਾ। ਭਾਈ ਜੈਤਾ ਜੀ ਉਹ ਜੋ ਕਿ ਗੁਰੂ ਤੇਗ ਬਹਾਦਰ ਮਹਾਰਾਜ ਨਾਲ ਸ਼ਹੀਦੀ ਦੇਣ ਦਿੱਲੀ ਗਏ ਸੀਗੇ ਅਤੇ ਮਹਾਰਾਜ ਦਾ ਜਦੋਂ ਸੀਸ ਲੈ ਕੇ ਉਹ ਵਾਪਸ ਆਏ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਇੱਥੇ ਉਸੇ ਯਾਦ ਨੂੰ ਇੱਕ ਤਾਜ਼ਾ ਕਰਦੇ ਹੋਏ ਇੱਕ ਤਸਵੀਰ ਲੱਗੀ ਹੈ, ਬਹੁਤ ਸੋਹਣੀ, ਦਿਖਾਊਂਗਾ ਤੁਹਾਨੂੰ ਅੱਗੇ। ਅਤੇ ਪਹਿਲਾਂ ਤੁਸੀਂ ਦੇਖੋ ਇਹ ਏਰੀਆ, ਇਹਦੀ ਹਾਈਟ, ਸਾਹਮਣੇ ਤੁਹਾਨੂੰ ਸਾਰਾ ਹੀ ਅਨੰਦਪੁਰ ਸਾਹਿਬ ਦਿਖ ਰਿਹਾ। ਸਾਹਮਣੇ ਭਾਵੇਂ ਉਹ ਰੇਲਵੇ ਸਟੇਸ਼ਨ ਹੈ, ਇਹ ਜੋ ਤੁਸੀਂ ਦੇਖ ਰਹੇ ਹੋ ਸਾਹਮਣੇ, ਅਤੇ ਇਸ ਤੋਂ ਸੱਜੇ ਹੱਥ ਕੇਸਗੜ੍ਹ ਸਾਹਿਬ ਹੈ ਅਤੇ ਅੱਗੇ ਸਾਰਾ ਹੀ ਅਨੰਦਪੁਰ ਸਾਹਿਬ ਦਿਖਦਾ। ਕੋਸ਼ਿਸ਼ ਕਰੂੰਗਾ ਤੁਹਾਨੂੰ ਦੂਜੀ ਸਾਈਡ ਤੋਂ ਦਿਖਾਉਣ ਦੀ। ਇਹ ਉਹ ਸਥਾਨ ਹੈ ਜੀ ਪੁਰਾਤਨ, ਅਤੇ ਮਹਾਰਾਜ ਨੇ ਫਿਰ ਦੁਸ਼ਮਣਾਂ ਨਾਲ, ਮੁਗਲਾਂ ਨਾਲ ਲੋਹਾ ਲੈਣ ਲਈ ਇੱਥੋਂ ਹੀ ਪ੍ਰਣ ਕਰਕੇ ਜਦੋਂ ਭਾਈ ਜੈਤਾ ਜੀ ਆਏ ਸੀਗੇ ਸੀਸ ਲੈ ਕੇ, ਉਹਨਾਂ ਨੂੰ ਮੇਨ ਜਰਨੈਲ ਥਾਪਿਆ ਗਿਆ ਗੁਰੂ ਮਹਾਰਾਜ ਵੱਲੋਂ। ਅਤੇ ਇਹ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ, ਕੇਸਗੜ੍ਹ ਸਾਹਿਬ ਹੈ। ਅਤੇ ਫਿਰ ਉਸ ਤੋਂ ਬਾਅਦ ਮਹਾਰਾਜ ਨੇ ਇੱਥੇ ਜੋ ਹੱਦਬੰਦੀ ਕਰਨ ਲਈ ਔਰ ਦੁਸ਼ਮਣ 'ਤੇ ਨਜ਼ਰ ਰੱਖਣ ਲਈ ਜਿਹੜੇ ਕਿ ਪੰਜ ਕਿਲ੍ਹੇ ਬਣਾਏ। ਇਹ ਹੈ ਉਹ ਸਾਹਮਣੇ ਜਦੋਂ ਸੀਸ ਲੈ ਕੇ ਭਾਈ ਜੈਤਾ ਜੀ ਆਏ।
ਹਾਂਜੀ, ਇਹ ਨੇ ਜੀ ਉਹ ਪੌੜੀਆਂ ਜਿਹੜੀਆਂ ਆਪਾਂ ਚੜ੍ਹ ਕੇ ਹੁਣ ਆਏ ਆ ਉੱਤੋਂ ਦੀ। ਉਹ ਤੋਂ ਬਾਅਦ ਤੁਹਾਨੂੰ ਕਰਵਾਏ ਦਰਸ਼ਨ ਗੁਰਦੁਆਰਾ ਸਾਹਿਬ ਦੇ, ਤੇ ਇਸੇ ਤੋਂ ਆਪਾਂ ਚੱਲੇ ਹਾਂ ਵਾਪਸ, ਕਿਉਂਕਿ ਆਪਾਂ ਆਏ ਤੇ ਇਸ ਸਾਈਡ ਤੋਂ।
ਇਹ ਜੀ ਆਪਣਾ ਇੱਕ ਛੋਟੀ ਜਿਹੀ ਕੋਸ਼ਿਸ਼ ਉਹਨਾਂ ਟਾਈਮਾਂ ਨੂੰ ਵੀ ਯਾਦ ਕਰੀਏ ਜਦੋਂ ਗੁਰੂ ਮਹਾਰਾਜ ਤੇ ਉਹਨਾਂ ਦਾ ਪਰਿਵਾਰ ਇਹਨਾਂ ਹੀ ਪੌੜੀਆਂ ਤੋਂ ਇਸ ਸਥਾਨ ਆਪਣੇ ਆਨੰਦਗੜ੍ਹ, ਜੋ ਕਿ ਆਨੰਦਗੜ੍ਹ ਕਿਲ੍ਹੇ ਦਾ ਹੀ ਸਾਰਾ ਇਹ ਏਰੀਆ ਹੈ ਉਹ। ਤੇ ਉੱਪਰੋਂ ਮੈਂ ਤੁਹਾਨੂੰ ਜਿਵੇਂ ਦਿਖਾਇਆ ਵੀਡੀਓ 'ਚ, ਸਾਰਾ ਵਿਊ ਅਨੰਦਪੁਰ ਸਾਹਿਬ ਦਾ ਆਉਂਦਾ ਹੈ, ਕੇਸਗੜ੍ਹ ਸਾਹਿਬ ਤੋਂ ਲੈ ਕੇ ਭਾਵੇਂ ਰੇਲਵੇ ਸਟੇਸ਼ਨ ਹੋਵੇ, ਆਸਾ ਪਾਸਾ ਅਨੰਦਪੁਰ ਸਾਹਿਬ ਦਾ ਸਾਰਾ ਹੀ ਉਹ ਆਹ ਗੁਰਦੁਆਰੇ ਸਾਹਿਬ 'ਚ ਤੁਹਾਨੂੰ ਦਿਖਦਾ ਹੈ। ਇੱਧਰ ਹੈ ਉਹ ਗੁਰਦੁਆਰਾ ਸਾਹਿਬ ਤੇ ਸਾਰਾ ਹੀ ਆਨੰਦਗੜ੍ਹ ਦਾ ਏਰੀਆ। ਤੇ ਅਨੰਦਪੁਰਗੜ੍ਹ ਤੋਂ ਫਿਰ ਆਸ-ਪਾਸ ਦੇ ਏਰੀਏ 'ਚ ਵਿਚਰਨ ਲਈ ਜਾਂ ਅਨੰਦਪੁਰ ਸਾਹਿਬ ਜਿਵੇਂ ਭੋਰਾ ਸਾਹਿਬ ਹੈ, ਗੁਰੂ ਮਹਾਰਾਜ ਦਾ, ਗੁਰੂ ਤੇਗ ਬਹਾਦਰ ਜੀ ਦਾ ਅਸਥਾਨ, ਤੇ ਉੱਧਰ ਲਈ ਆਉਣ ਜਾਣ ਹੋਵੇ, ਬੇਸ਼ੱਕ ਅਨੰਦਪੁਰ ਸਾਹਿਬ ਦੀਆਂ ਸੰਗਤਾਂ ਨਾਲ ਮੇਲ ਮਿਲਾਪ ਜਾਂ ਦੀਵਾਨ ਲਾਉਣ ਵਾਸਤੇ ਅਕਸਰ ਹੀ ਗੁਰੂ ਸਾਹਿਬ ਤੇ ਉਹਨਾਂ ਦੇ ਪਰਿਵਾਰ ਦੇ ਜੀ ਇਹਨਾਂ ਪੌੜੀਆਂ ਤੋਂ ਆਇਆ ਜਾਇਆ ਕਰਦੇ ਸਨ। ਇਹ ਉਹ ਪੁਰਾਤਨ ਪੌੜੀਆਂ ਹੈ ਜੀ, ਜਿਨ੍ਹਾਂ ਦੇ ਕਰਾਏ ਤੁਹਾਨੂੰ ਆਪਾਂ ਅੱਜ ਦਰਸ਼ਨ। ਫਿਰ ਮਿਲਾਂਗੇ ਜੀ, ਫਿਰ ਕਿਸੇ ਨਵੇਂ ਸਥਾਨ ਦੇ ਕਰਾਵਾਂਗੇ ਦਰਸ਼ਨ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।